ਇੱਕ ਫਿਰ ਨਾ, ਇੱਕ ਹੋਇਆ ਪਹਿਲਾਂ ਤੇ ਇੱਕ
ਜੋ ਐਕਟੀਵਿਟੀ ਸਾਰੀ ਉਧਰੋਂ
ਭਾਜੀ, ਕੀ ਕਹਿੰਦੇ, 10 ਮਿੰਟ ਰੁਕ ਜਾਓ ਤੁਸੀਂ, ਸਾਹਿਬ ਨੇ ਆਣਾ ਵਾ ਫਿਰ ਵੀ।
ਜੀ ਬੈਠੇ ਦੁਕਾਨ ਦੇ ਉੱਤੇ ਤੇ ਮੈਂ ਆਪੇ ਸੀ, ਮੁਲਾਜ਼ਮ ਸੀ ਮੇਰਾ, ਤੇ ਲੜਕੇ ਸੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ?
ਨਹੀਂ ਜੀ।
ਜਾਂ ਧਮਕੀ ਭਰੀ ਕਾਲ ਜਾਂ?
ਨਹੀਂ, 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 ਕੋਈ ਇਹੋ ਜਿਹੀ ਗੱਲ ਨਹੀਂ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ, ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਪਹਿਲੇ ਵੀ ਕੋਈ ਕਾਲ ਆਈ ਸੀ ਕਿ ਤੁਹਾਨੂੰ ਥ੍ਰੈਟ ਵਗੈਰਾ ਦੀ ਕੋਈ?
ਆਹ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ, ਹਾਂਜੀ।
ਅੱਛਾ, ਤੇ ਕਿਵੇਂ ਸਰ, ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ?
ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ।
ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਪੂਰਾ ਕਰਨਗੇ।
ਕਰਨਗੇ, ਹਾਂ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ 'ਚ ਤੁਹਾਡੇ, ਮਤਲਬ?
ਬਾਜ਼ਾਰ 'ਚ ਦਹਿਸ਼ਤ ਪਾਈ ਇਸ ਚੀਜ਼ ਨੂੰ ਲੈ ਕੇ ਡਰ?
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰਦੀਆਂ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਸਰ, ਵਾਰਦਾਤ ਕੀ ਪਤਾ ਕੌਣ ਕਰ ਗਿਆ, ਕਿਸ ਤਰ੍ਹਾਂ
ਚਲ ਆਜੋ, ਤੁਸੀਂ ਆਜੋ।
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਹੈ, ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ, ਤੈਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਮਤਲਬ ਕਿੱਦਾਂ ਦੇ ਨੌਜਵਾਨ ਸੀ? ਦੋ ਕਹਿੰਦੇ ਫਾਇਰਿੰਗ ਕੀ, ਦੋ ਵਾਰੀ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ ਸਰ, thank.